ਰੋਪੜ ਸ਼ਹਿਰ ਦੇ ਵਿੱਚ ਦਿਨ ਦਿਹਾੜੇ ਆਵਾਜਾਈ ਵਾਲੇ ਇਲਾਕੇ 'ਚ ਇੱਕ ਲੁੱਟ ਦੀ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ। ਸ਼ਹਿਰ ਦੀ ਪ੍ਰੀਤ ਕਲੋਨੀ ਦੇ ਵਿੱਚ ਕਾਰ ਦੇ ਵਿੱਚ ਸਵਾਰ ਹੋ ਕੇ ਪੁੱਜੇ ਦੋ ਲੁਟੇਰਿਆਂ ਨੇ ਇੱਕ ਘਰ 'ਚ ਵੜ ਕੇ ਬਜ਼ੁਰਗ ਤੋਂ ਪਿਸਤੌਲ ਦੀ ਨੋਕ ਤੇ ਹੀਰੇ ਦੇ ਗਹਿਣੇ ਅਤੇ ਨਕਦੀ ਖੋਹ ਲਈ। ਲੁਟੇਰੇ ਬਜ਼ੁਰਗ ਵਿਅਕਤੀ ਸੁਖਵਿੰਦਰ ਸਿੰਘ ਤੋਂ ਇੱਕ ਖਾਲੀ ਚੈੱਕ ਤੇ ਦਸਤਖਤ ਵੀ ਕਰਵਾ ਕੇ ਲੈ ਗਏ ਨੇ। ਲੁਟੇਰੇ ਲੁੱਟ ਦੀ ਵਾਰਦਾਤ ਨੂੰ ਅੰਜਾਮ ਦੇਣ ਤੋਂ ਬਾਅਦ ਇਸ ਬਜ਼ੁਰਗ ਵਿਅਕਤੀ ਨੂੰ ਘਰ ਦੇ ਵਿੱਚ ਬੰਨ੍ਹ ਕੇ ਫਰਾਰ ਹੋ ਗਏ। ਵੱਡੀ ਹੈਰਾਨਗੀ ਦੀ ਗੱਲ ਇਹ ਹੈ ਕਿ ਸ਼ਹਿਰ ਦੀਆਂ ਤੰਗ ਗਲੀਆਂ ਦੇ ਵਿੱਚ ਮੌਜੂਦ ਵਾਰਦਾਤ ਵਾਲੀ ਥਾਂ ਤੇ ਗੱਡੀ ਵੀ ਪੁੱਜੀ। ਲੁਟੇਰਿਆਂ ਨੇ ਇਸ ਵਾਰਦਾਤ ਨੂੰ ਅੰਜਾਮ ਵੀ ਦਿੱਤਾ ਤੇ ਕਈ ਸਵਾਲ ਵੀ ਖੜੇ ਕੀਤੇ ਗਏ ਨੇ, ਜਦਕਿ ਪੁਲਿਸ ਵਾਰਦਾਤ ਦੀ ਜਾਂਚ ਦੇ ਵਿੱਚ ਜੁਟੀ ਹੋਈ ਹੈ। ਸੀਸੀਟੀਵੀ ਦੀ ਵਿੱਚ ਕੈਦ ਹੋਈ ਗੱਡੀ ਦੀਆਂ ਤਸਵੀਰਾਂ ਤੋਂ ਜਾਪ ਰਿਹਾ ਕਿ ਗੱਡੀ ਦੇ ਨੰਬਰ ਨਾਲ ਛੇੜਛਾੜ ਕੀਤੀ ਹੋਈ ਹੈ ਤੇ ਤੰਗ ਗਲੀਆਂ ਦੇ ਵਿੱਚੋਂ ਬੜੀ ਫੁਰਤੀ ਦੇ ਨਾਲ ਲੁਟੇਰਿਆਂ ਵੱਲੋਂ ਇਹ ਗੱਡੀ ਮੋੜੀ ਗਈ। ਪੁਲਿਸ ਦਾ ਕਹਿਣਾ ਹੈ ਕਿ ਲੁਟੇਰਿਆਂ ਦੀ ਪੈੜ ਨੱਪੀ ਜਾ ਰਹੀ ਹੈ। ਗੌਰਤਲਬ ਹੈ ਕਿ ਲੁੱਟ ਦਾ ਸ਼ਿਕਾਰ ਹੋਇਆ ਬਜ਼ੁਰਗ ਸੁਖਵਿੰਦਰ ਸਿੰਘ ਲੋਕ ਨਿਰਮਾਣ ਵਿਭਾਗ ਤੋਂ ਬਤੌਰ ਅਸਿਸਟੈਂਟ ਇੰਜੀਨੀਅਰ ਸੇਵਾ ਮੁਕਤ ਹੋਇਆ। ਕੁਝ ਮਹੀਨੇ ਪਹਿਲਾਂ ਹੀ ਇਸ ਦੇ ਘਰ ਦੇ ਵਿੱਚ ਮਕਾਨ ਦਾ ਲੈਂਟਰ ਡਿੱਗਣ ਕਾਰਨ ਪੰਜ ਮਜ਼ਦੂਰਾਂ ਦੀ ਮੌਤ ਵੀ ਹੋਈ ਸੀ। ਹੁਣ ਪੁਲਿਸ ਹਰ ਐਂਗਲ ਤੋਂ ਇਸ ਮਾਮਲੇ ਦੀ ਜਾਂਚ ਕਰ ਰਹੀ ਹੈ।
ਪਚਵੰਜਾ ਮਿੰਟ 'ਤੇ ਦੋ ਬੰਦੇ ਆਏ ਸੀਗੇ। ਇੱਕ ਹਿੰਦੂ ਜੈਂਟਲਮੈਨ ਸੀ, ਲੰਬਾ ਛੇ ਫੁੱਟ ਕੱਦ ਸੀ ਹਾਈਟ, ਦੂਜਾ ਬੰਦੇ ਦੀ ਹਾਈਟ ਘੱਟ ਸੀਗੀ, ਪੰਜ ਸੌ ਪੰਜ ਫੁੱਟ ਦੇ ਕਰੀਬ ਸੀਗੀ ਅਤੇ ਬੈਗ ਪਾਇਆ ਹੋਇਆ ਸੀ ਉਹਨਾਂ ਨੇ। ਬੈਲ ਮਾਰੀ ਹੈ, ਮੈਂ ਆ ਕੇ ਦਰਵਾਜ਼ਾ ਖੋਲ੍ਹਿਆ ਅਤੇ ਕਹਿੰਦੇ ਮੈਨੂੰ ਮਾਂ ਪ੍ਰੋਪਰਟੀ ਲੈਣ ਭੇਜਿਆ ਬੱਸ ਸਟੈਂਡ ਤੋਂ ਵੀ ਤੁਸੀਂ ਕੋਈ ਮਕਾਨ ਵੇਚਣਾ ਇੱਧਰ। ਕਹਿੰਦਾ, ਮੈਂ ਕਿਹਾ ਉਹ ਸਾਡੇ ਭਤੀਜੇ ਦਾ ਮਕਾਨ ਆ, ਉਹ ਵੇਚਣਾ। ਮੈਂ ਕਿਹਾ ਨਾਲ ਇੱਧਰ ਸਾਡਾ ਹੈਗਾ। ਫਿਰ ਆ ਕੇ ਇੱਧਰ ਮਕਾਨ ਦੇਖਣ ਲੱਗ ਗਏ, ਦੇਖ ਕੇ ਆ ਕੇ ਬੈਠ ਗਏ ਉਰੇ। ਫਿਰ ਪਾਣੀ ਪੀਤਾ ਉਹਨਾਂ ਨੇ, ਕਹਿੰਦਾ ਪਾਣੀ ਪਿਲਾਓ ਸਾਨੂੰ। ਪਾਣੀ ਪਿਲਾਇਆ ਮੈਂ ਦੋਨਾਂ ਨੂੰ। ਉਦੋਂ ਫਿਰ ਕਹਿੰਦੇ ਪਿੱਛੇ ਕਮਰਾ ਦੇਖ ਲਈ ਦੁਬਾਰਾ। ਪਿੱਛੇ ਦੇਖਣ ਚਲੇ ਗਏ ਬਾਹਰ। ਫਿਰ ਉੱਥੇ ਮੈਨੂੰ ਉਹਨਾਂ ਨੇ ਰਿਵਾਲਵਰ ਦੀ ਨੋਕ 'ਤੇ ਉੱਥੇ ਬਿਠਾ ਲਿਆ, ਮੇਰੇ ਪੈਰ ਬੰਨ੍ਹ ਤੇ ਮੇਰੇ ਪਟਕੇ ਨਾਲ ਅਤੇ ਰੱਸੀ ਕੱਢ ਲਈ, ਰੱਸੀ ਨਾਲ ਬੰਨ੍ਹਣ ਲੱਗੇ ਅਤੇ ਫਿਰ ਕਹਿੰਦੇ ਜੋ ਵੀ ਕੁਛ ਹੈ ਕੱਢ ਦੇ। ਮੇਰਾ ਡੈ ਡਾਇਮੰਡ ਦਾ ਕੜਾ ਸੀਗਾ, ਦੋ ਡਾਇਮੰਡ ਰਿੰਗ ਸੀਗੀਆਂ, ਘੜੀ ਸੀਗੀ ਇੱਕ ਅਤੇ ਕੈਸ਼ ਦਸ ਗਿਆਰਾਂ ਕੁ ਹਜ਼ਾਰ ਕੈਸ਼ ਪਿਆ ਸੀਗਾ ਅਤੇ ਬਾਕੀ ਕੈਸ਼ ਮੈਂ ਹੋਰ ਪਾਸੇ ਰੱਖਿਆ ਸੀਗਾ। ਕਹਿੰਦੇ ਕੱਢ ਦੇ, ਨਹੀਂ ਤਾਂ ਗੋਲੀ ਮਾਰ ਦੇਣੀ। ਉਹ ਕਹਿੰਦੇ ਮਾਰਦੇ ਮਾਰਦੇ ਗੋਲੀ, ਕੋਈ ਗੱਲ ਨਹੀਂ। ਅਤੇ ਮੈਂ ਇੱਦਾਂ ਕਰਕੇ ਉਹ ਲੁੱਟ ਕੇ ਮੈਨੂੰ ਬੰਨ੍ਹ ਕੇ ਅੰਦਰ ਆ ਦਰਵਾਜ਼ੇ ਬੰਦ ਕਰਕੇ ਚਲੇ ਗਏ।
ਕਿੰਨਾ ਕੁ ਟਾਈਮ ਸੀਗਾ?
ਪਚਵੰਜਾ ਮਿੰਟ ਸੀਗਾ।
ਕੋਈ ਚੈੱਕ ਵੀ ਲੈ ਕੇ ਗਏ? ਕੀ ਲੈ ਕੇ?
ਚੈੱਕ ਲੈ ਗਏ, ਇਹ ਖਾਲੀ ਚੈੱਕ ਲੈ ਗਏ ਸਾਈਨ ਕਰਾ ਕੇ।
ਅੱਛਾ, ਕੋਈ ਲੇਡੀਜ਼?
ਬੰਦੇ ਹੀ ਸੀਗੇ।
ਦੋ ਬੰਦੇ ਸੀ।
ਹਾਂ, ਵੀ ਕੋਈ ਲੇਡੀ ਆ, ਉਹਨੇ ਮਕਾਨ ਲੈਣਾ, ਉਹਨੇ ਇਨਵੈਸਟਮੈਂਟ ਪਰਪਸ ਵਾਸਤੇ ਲੈਣਾ।
ਆਪਣਾ ਸ਼ੁਭ ਨਾਮ ਕੀ?
ਸੁਖਵਿੰਦਰ ਸਿੰਘ।
ਕਿਹੜੀ ਕਲੋਨੀ, ਕਿਹੜਾ ਮੁਹੱਲਾ ਪੈਂਦਾ ਜੀ?
ਪ੍ਰੀਤ ਕਲੋਨੀ, ਗਲੀ ਨੰਬਰ ਪੰਜ।
ਅੰਕਲ ਦਾ ਫੋਨ ਆਇਆ ਜੀ ਤਕਰੀਬਨ ਬਾਰਾਂ ਚੌਵੀ 'ਤੇ, ਜੋ ਮੋਬਾਇਲ ਵਿੱਚ ਨੋਟ ਹੈ ਜੀ। ਅਤੇ ਅੰਕਲ ਕਹਿੰਦੇ ਕਹਿੰਦੇ ਕੁਲਦੀਪ ਕਿ ਮੈਨੂੰ ਬੰਦੇ ਘਰੇ ਆਏ ਕਿ ਮੈਨੂੰ ਪਹਿਲਾਂ ਮਕਾਨ ਦੇਖਣ ਦੇ ਬਹਾਨੇ ਆਏ ਸੀ, ਮੈਨੂੰ ਅੰਦਰ ਜਦੇ ਵੜਿਆ, ਮੇਰੇ ਤੋਂ ਪਾਣੀ ਪੀਆ, ਉਸ ਤੋਂ ਬਾਅਦ ਮੈਨੂੰ ਬੰਨ੍ਹ ਲਿਆ ਉਹਨਾਂ ਨੇ ਰਿਵਾਲਵਰ ਦੇ ਨੋਕ 'ਤੇ। ਰਿਵਾਲਵਰ ਦਿਖਾਤੇ ਮੈਨੂੰ ਉਹਨਾਂ ਨੇ, ਦੋਨਾਂ ਕੋਲ ਰਿਵਾਲਵਰ ਸੀ, ਪਿਸਟਲ ਸੀ। ਅਤੇ ਉਹ ਫਿਰ ਮੈਨੂੰ ਬੰਨ੍ਹਤਾ ਉਹਨਾਂ ਨੇ, ਮੇਰੇ ਪਟਕੇ ਨਾਲ ਮੇਰੇ ਪੈਰਾਂ ਨੂੰ ਬੰਨ੍ਹਤਾ ਅਤੇ ਰੱਸੀ ਬੈਗ ਵਿੱਚ ਸੀ, ਉਹਦੇ ਨਾਲ ਮੇਰੇ ਹੱਥ ਬੰਨ੍ਹਤੇ ਅਤੇ ਮੇਰੇ ਕੜਾ ਲਾਹ ਲਿਆ, ਮੁੰਦੀਆਂ ਲਾਹ ਲਈਆਂ ਅਤੇ ਕੁਛ ਜਿਹੜੇ ਅਲਮਾਰੀਆਂ ਖੋਲ੍ਹ ਕੇ ਗਏ ਆ, ਉਹਦੇ 'ਚੋਂ ਕੈਸ਼ ਲੈ ਗਏ ਜੀ ਕੁਛ ਕੱਢ ਕੇ ਜੀ। ਹਾਂਜੀ।
ਤਾਂ ਕੀ ਸਮਝਦਾ ਤੁਹਾਨੂੰ ਜਿਸ ਤਰੀਕੇ
ਹਾਲਾਤ ਤਾਂ ਕ੍ਰਿਟੀਕਲ ਕਾਫੀ ਖਰਾਬ ਹੋਏ ਹੋਏ ਹੈ ਜੀ। ਤਾਂ ਇਸ ਤਰ੍ਹਾਂ ਤਿੰਨ ਦਿਨ ਪਹਿਲਾਂ ਇੱਕ ਜਨਾਨੀ ਰੈਕੀ ਵੀ ਕਰ ਰਹੀ ਸੀ, ਉਹ ਇੱਕ ਜਨ ਬੱਚੇ ਨੂੰ ਫੜਨ ਲੱਗੀ ਸੀ, ਉਹ ਕੁੜੀ ਨਾਲ ਬਹਿਸਬਾਜ਼ੀ ਹੋਈ ਹੈ ਜੀ ਉਰੇ। ਅਤੇ ਉਹ ਜਦੇ ਜਨਾਨੀ ਉਹ ਦੌੜ ਗਈ। ਮੈਂ ਉਹਦੀਆਂ ਫੋਟੋਜ਼ ਕਢਵਾ ਕੇ ਨਾ ਉਹ ਗਰੁੱਪ ਵਿੱਚ ਵੀ ਸ਼ੇਅਰ ਕਰੀਆਂ ਹੋਈਆਂ ਜੀ ਕਿ ਉਹ ਜਨਾਨੀ ਕੌਣ ਹੈ, ਪਤਾ ਕਰੋ ਜੀ।
ਇਸ ਤਰ੍ਹਾਂ ਕਿ ਸਾਨੂੰ ਥੋੜ੍ਹੀ ਦੇਰ ਪਹਿਲਾਂ ਹੀ ਇੱਥੇ ਪ੍ਰੀਤ ਕਲੋਨੀ 'ਚ ਸੁ- ਸੁਖਵਿੰਦਰ ਸਿੰਘ ਜੀ ਵੱਲੋਂ ਇਨਫੋਰਮ ਹੋਇਆ ਸੀ ਕਿ ਉਹਨਾਂ ਨਾਲ ਜਿਹੜੀ ਵਾਰਦਾਤ ਹੋਈ ਹੈ। ਸੋ ਮੈਂ ਮੌਕੇ 'ਤੇ ਆ ਗਿਆ ਸੀ। ਇਹਨਾਂ ਨੇ ਜਿਵੇਂ ਸਾਨੂੰ ਦੱਸਿਆ ਕਿ ਕੋਈ ਬਾਰਾਂ ਵਜੇ ਦੇ ਕਰੀਬ ਦੋ ਜਿਹੜੇ ਅਨਨੋਨ ਬੰਦੇ ਉਹਦੇ ਘਰ 'ਚ ਆਏ ਸੀ ਔਰ ਉਹ ਇਹਨਾਂ ਨੂੰ ਡਰਾ ਕੇ ਕੁਛ ਇਹਨਾਂ ਦੇ ਗਹਿਣੇ ਲੈ ਗਏ। ਸੋ ਅਸੀਂ ਸਾਰੀ ਜਾਂਚ ਕਰ ਰਹੇ ਹਾਂ ਮੌਕੇ 'ਤੇ ਅਤੇ ਅਸੀਂ ਫੋਲੋ ਕਰ ਰਹੇ ਹਾਂ ਸਾਰਾ ਸੀ ਸੀ ਟੀ ਵੀ ਵਗੈਰਾ, ਤੇ ਉਹਦੇ ਆਧਾਰ 'ਤੇ ਅਸੀਂ ਕਰ ਰਹੇ ਹਾਂ।
ਅੱਛਾ, ਕੀ ਲੱਗਦਾ ਕੋਈ ਹਥਿਆਰ ਦਿਖਾਇਆ ਜਾਂ ਕੀ ਕੀ ਸਮਾਨ ਲੁੱਟਿਆ?
ਐਕਚੁਅਲੀ ਜਿਵੇਂ ਦੱਸਦਾ ਕਿ ਸਾਨੂੰ ਉਹਨਾਂ ਨੇ ਅਹ, ਜਿਵੇਂ ਬੰਦੇ ਨੇ ਅਹ, ਡਰਾਇਆ ਤਾਂ ਹੈ ਹੀ ਵੀ ਜਿਹੜਾ ਤੁਹਾਨੂੰ ਪਿਸਤੌਲ ਨਾਲ ਮਾਰ ਦਾਂਗੇ। ਆਪਾਂ ਵੈਰੀਫਾਈ ਕਰ ਰਹੇ ਹਾਂ ਸਾਰੇ।
ਲੁੱਟ ਖੋਹ ਕਿੰਨੀ ਕੁ ਹੈ, ਸਮਾਨ ਕਿੰਨਾ ਕੁ ਦੱਸਦਾ?
ਉਹ ਕਹਿੰਦਾ ਵੀ ਇੱਕ ਕੜਾ ਤੇ ਦੋ ਰਿੰਗਸ ਵਗੈਰਾ ਹੈਗੀਆਂ, ਬਾਕੀ ਹਜੇ ਡਿਟੇਲ ਹੈ।